ਹੈਲੋ ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸਾਂਗੇ ਪਾਈਪਿੰਗ ਲਗਾਉਣ ਦਾ ਬਿਲਕੁਲ ਆਸਾਨ ਤਰੀਕਾ। ਪਹਿਲਾਂ ਆਪਾਂ ਨੇ ਇਦਾਂ ਚਾਰੇ ਆਪਣੇ ਜਿਹੜੇ ਚਾਕ ਨੇ ਫੋਲਡ ਕਰ ਲੈਣੇ ਨੇ ਹਿੱਪ ਤੇ ਘੇਰੇ ਦੇ ਬਰਾਬਰ ਕਰਕੇ, ਫਿਰ ਉਸ ਦੇ ਉੱਪਰ ਆਪਣੇ ਪ੍ਰੈਸ ਮਾਰ ਕੇ ਕਰੀਜ਼ ਤਿਆਰ ਕਰ ਲੈਣੀ ਹੈ ਜੀ। ਕਰੀਜ਼ ਤਿਆਰ ਕਰਨ ਤੋਂ ਬਾਅਦ ਫਿਰ ਆਪਾਂ ਇਹਨਾਂ ਦੇ ਉੱਪਰ ਰੱਖਾਂਗੇ ਜੀ ਪਾਈਪਿੰਗ। ਕਰੀਜ਼ ਦੇ ਉੱਪਰ ਉੱਪਰ ਹੀ ਰੱਖਣੀ ਹੈ ਤੇ ਹੌਲੀ ਹੌਲੀ ਆਪਾਂ ਇਹਦੇ ਉੱਤੇ ਦੀ ਮਸ਼ੀਨ ਨਾਲ ਸਿਲਾਈ ਲਗਾਵਾਂਗੇ ਜੀ। ਹਾਂਜੀ, ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਇੱਧਰ ਸਾਈਡ ਤੇ ਕੱਪੜਾ ਛੱਡਿਆ ਸੀ, ਇਹਦੇ ਉੱਪਰ ਦੀ ਆਪਾਂ ਨੇ ਨਾਲ ਨਾਲ ਸੀਣ ਮਾਰ ਦੇਣੀ ਹੈ, ਜਿਹੜੀ ਕਿ ਆਪਣੀ ਪਾਈਪਿੰਗ ਦੇ ਬਿਲਕੁਲ ਉੱਪਰ ਉੱਪਰ ਦੀ ਹੀ ਆਵੇ ਤੇ ਕੱਪੜੇ ਦੇ ਬਿਲਕੁਲ ਕਿਨਾਰੇ ਕਿਨਾਰੇ ਤੇ ਲੱਗੇ ਆਪਣੀ ਇਹ ਸੀਨ। ਪਹਿਲਾਂ ਜਿਹੜਾ ਸੀ ਆਪਣਾ ਘੇਰਾ ਆਪਾਂ ਇਦਾਂ ਫੋਲਡ ਕਰ ਲੈਂਦੇ ਸੀਗੇ, ਬਟ ਹੁਣ ਆਪਾਂ ਇਹਨੂੰ ਆਪਾਂ ਐਵੇਂ ਖੋਲ ਲਵਾਂਗੇ ਤੇ ਪਾਈਪਿੰਗ ਨੂੰ ਪਾਈਪਿੰਗ ਦੀ ਸੇਧ ਮਿਲਾ ਕੇ ਥੋੜਾ ਕੱਪੜਾ ਅੰਦਰ ਨੂੰ ਇਦਾਂ ਫੋਲਡ ਕਰਕੇ ਇਹਦੇ ਉੱਪਰ ਦੀ ਆਪਾਂ ਸੀਨ ਲਗਾ ਦਾਂਗੇ, ਜਿਹਦੇ ਨਾਲ ਆਪਣਾ ਚਾਕ ਬਹੁਤ ਸੋਹਣਾ ਫੋਲਡ ਹੋ ਕੇ ਆਊਗਾ ਤੇ ਨਾਲ ਬਾਹਰਲੇ ਪਾਸੇ ਦੀ ਕੋਈ ਸਿਲਾਈ ਨਹੀਂ ਆਊਗੀ ਆਪਣੀ। ਤੁਸੀਂ ਦੇਖਿਓ। ਹਾਂ, ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਇੱਧਰੋਂ ਵੀ ਕੋਰਨਰ ਆਪਾਂ ਕੱਢ ਲਿਆ ਤਾਂ ਚਾ ਆਪਣੀ ਪਾਈਪਿੰਗ ਲੱਗ ਚੁੱਕੀ ਹੈ ਜੀ ਸਾਰੇ ਸੂਟ ਤੇ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਬਰੀਕ ਬਰੀਕ ਤੇ ਵਧੀਆ ਪਾਈਪਿੰਗ ਨਿਕਲੀ ਆਪਣੀ।